16 ਦੇ ਵਿੱਚੋਂ 10 ਰਾਉਂਡਾਂ ਦੇ ਨਤੀਜੇ ਆ ਚੁੱਕੇ ਨੇ, ਜਿੱਤ ਲਗਭਗ ਤੈਅ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਨੇ 7000 ਤੋਂ ਵੱਧ ਦੀ ਲੀਡ ਲੈ ਲਈ ਹੈ। ਹਾਲਾਂਕਿ ਇਸ ਲੀਡ ਨੂੰ ਪਹਿਲਾਂ ਇਸ ਅੰਦਾਜ਼ੇ ਨਾਲ ਨਹੀਂ ਸੀ ਦੇਖਿਆ ਜਾ ਰਿਹਾ ਵੀ ਇੰਨੀ ਵੱਡੀ ਲੀਡ ਲੈ ਜਾਵੇਗੀ ਆਮ ਆਦਮੀ ਪਾਰਟੀ, ਕਿਉਂਕਿ ਇਸ ਤੋਂ ਪਹਿਲਾਂ ਤਿੰਨ ਰਾਉਂਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੱਗੇ ਸੀ, ਜਿੱਥੇ ਇੱਕ ਵਾਰੀ ਤਾਂ ਕੰਬਣੀ ਛਿੜ ਗਈ ਸੀ, ਪਰ ਦੂਸਰੇ ਪਾਸੇ ਜਦੋਂ ਰਾਉਂਡ ਵਧੀ ਗਏ ਤੇ ਨਤੀਜੇ ਬਦਲਣੇ ਸ਼ੁਰੂ ਹੋ ਗਏ ਸੀਗੇ ਤੇ ਹੁਣ 7294 ਵੋਟਾਂ ਜਿਹੜੀਆਂ ਨੇ, ਉਹ ਇੰਨੀਆਂ ਵੋਟਾਂ ਦੇ ਨਾਲ ਲੀਡ ਆਮ ਆਦਮੀ ਪਾਰਟੀ ਲੈ ਗਈ ਹੈ। ਲਗਭਗ ਜਿੱਤ ਦੇ ਵੱਲ ਆਮ ਆਦਮੀ ਪਾਰਟੀ ਵਧ ਰਹੀ ਹੈ ਤੇ ਇੱਥੇ ਆਮ ਆਦਮੀ ਪਾਰਟੀ ਦੇ ਸਰਪੰਚ ਵੀ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਜਸ਼ਨ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਕਹਿੰਦੇ ਵੀ ਲੱਡੂਆਂ ਦੇ ਜਿਹੜੇ ਆਰਡਰ ਆ ਉਹ ਅਸੀਂ ਪਹਿਲਾਂ ਹੀ ਦਿੱਤੇ ਹੋਏ ਸੀ ਤੇ ਲੱਡੂਆਂ ਦਾ ਲੰਗਰ ਵੀ ਇੱਥੇ ਲਾਉਣਾ ਇਹਨਾਂ ਨੇ ਸ਼ੁਰੂ ਕਰ ਦੇਣਾ ਤੇ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਆ ਉਹ ਬਾਹਰ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਢੋਲ ਢਮੱਕਿਆਂ ਦੀ ਤਿਆਰੀ ਪੂਰੀ ਕੀਤੀ ਜਾ ਰਹੀ ਹੈ। ਸਰਪੰਚ ਸਾਹਿਬ ਸਾਡੇ ਨਾਲ ਨੇ, ਝਬਾਲ ਏਰੀਏ ਦੇ ਵਿੱਚ ਇਹ ਰਹਿੰਦੇ ਨੇ। ਝਬਾਲ ਏਰੀਆ ਹੀ ਸਰਪੰਚ ਸਾਹਿਬ ਤੈਅ ਕਰਦਾ ਵੀ ਤਰਨਤਾਰਨ ਦੀ ਜਿਹੜੀ ਸੀਟ ਆ ਉਹ ਕਿੱਧਰ ਨੂੰ ਜਾਣੀ ਹੈ। ਤੁਹਾਨੂੰ ਇੰਨੀ ਕੁ ਮਾਰਜਨ ਦੀ ਉਮੀਦ ਸੀਗੀ ਵੀ ਇੰਨਾ ਮਾਰਜਨ ਹੋਊਗਾ ਜਾਂ ਇਸ ਤੋਂ ਵੱਧ ਦੀ ਉਮੀਦ ਸੀਗੀ?
ਸਾਨੂੰ ਤਾਂ ਵੇਖੋ ਜੀ, ਉਦੋਂ ਬਹੁਤ ਜ਼ਿਆਦਾ ਵੱਧ ਉਮੀਦ ਸੀ ਵੀ ਅਸੀਂ ਜਿਹੜਾ ਕੋਈ 25,000 ਵੋਟ ਤੇ ਸਰਦਾਰ ਹਰਮੀਤ ਸਿੰਘ ਜਿੱਤੂਗਾ। ਤੇ ਬਾਕੀ ਚਲੋ ਅਜੇ ਕੁਛ ਵੀ ਆ, ਜਿਹੜੀ ਗਿਣਤੀ ਹੋਣ ਡਈ ਆ, ਜਿਵੇਂ ਤੁਸੀਂ 7200 ਵੋਟ ਤੇ ਕਹਿਣ ਡਏ ਜੇ, ਜਦੋਂ ਜਿਹੜੀ ਆ ਸਾਡੀ ਹੋਰ ਵੀ ਲੀਡ ਵਧੂਗੀ ਤਾਂ ਅਸੀਂ ਜਿੱਤ ਆ ਜਿਹੜੀ ਸਾਡੀ ਜਿੱਤ ਤੇ ਅਸੀਂ ਪਹਿਲੇ ਦਿਨ ਤੋਂ ਹੀ ਇਹ ਲਾ ਲਈ ਸੀ ਵੀ ਸਾਡੀ ਆ, ਆਮ ਪਾਰਟੀ ਦੀ ਆ, ਹਰਮੀਤ ਸਿੰਘ ਸੰਧੂ ਦੀ ਆ, ਕਿਉਂਕਿ ਇਹ ਤਿੰਨ ਵਾਰ ਪਹਿਲੋਂ ਵੀ ਵਿਧਾਇਕ ਰਹਿ ਚੁੱਕੇ ਆ। ਇਹ ਅੱਜ ਤੋਂ 25 ਸਾਲ ਪਹਿਲੋਂ 2002 ਦੇ ਵਿੱਚ ਇਹ ਪਹਿਲੋਂ ਆਜ਼ਾਦ ਚੋਣ ਆਪਣਾ ਜਿੱਤੇ ਆ। ਮੁੜ ਕੇ ਚਲੋ ਪਾਰਟੀਆਂ ਵੱਲੋਂ ਵੀ ਜਿੱਤਦੇ ਆਏ ਆ, ਲੋਕਾਂ ਦੇ ਇਹਨਾਂ ਨੇ ਕੰਮ ਕਰਾਏ ਆ, ਲੋਕਾਂ ਦੇ ਹਰਮਨ ਪਿਆਰੇ ਇਹ ਲੀਡਰ ਆ। ਇਹਨਾਂ ਵਿੱਚ ਇਹ ਨਹੀਂ ਹੈਗਾ ਵੀ ਕੋਈ ਜਾਂ ਕਿਸੇ ਦਾ ਕੰਮ ਨਹੀਂ ਕਰਾਉਂਦੇ, ਭਾਵੇਂ ਕੋਈ ਇਹਨਾਂ ਨੂੰ ਵੋਟ ਪਾਈ ਜਾਂ ਨਹੀਂ ਪਾਈ, ਇਹ ਹਰ ਇੱਕ ਦੇ ਨਾਲ ਆ। ਤੇ ਬਾਕੀ ਠੀਕ ਆ ਜੀ, ਇਹ ਬਹੁਤ ਵਧੀਆ ਜਿੱਤਣਗੇ ਤੇ ਸਾਨੂੰ ਇਹਨਾਂ ਤੇ ਇੰਨੀ ਆਸ ਆ ਵੀ ਪਿੰਡਾਂ ਦੇ
ਹੁਣ ਲਗਭਗ ਜਿੱਤ ਦੇ ਲਾਗੇ ਪਹੁੰਚ ਚੱਲੇ ਨੇ ਸਰਪੰਚ ਸਾਹਿਬ, ਤਿਆਰੀਆਂ ਕੀ ਨੇ, ਜਸ਼ਨ ਦੀਆਂ ਤਿਆਰੀਆਂ ਕੀ ਨੇ ਫਿਰ?
ਪੂਰੀਆਂ ਜਸ਼ਨ ਦੀਆਂ ਤਿਆਰੀਆਂ ਜੀ, ਢੋਲ ਢਮੱਕੇ ਬਾਹਰ ਆ, ਖਿਲਾਰੇ ਆ, ਲੱਡੂ ਵੰਡਾਂਗੇ, ਪੂਰਾ ਜਸ਼ਨ ਕਰਾਂਗੇ, ਮਨਾਵਾਂਗੇ, ਨੱਚਾਂਗੇ, ਭੰਗੜੇ ਪਾਵਾਂਗੇ। ਤੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਹੋਰ ਵੀ ਲੋਕਾਂ ਦੇ ਵਿਕਾਸ ਤੇ ਕੰਮ ਜਿਹੜੇ ਵੀ ਹੋਣਗੇ ਉਹ ਕਰਾਉਣਗੇ।
ਤੁਹਾਡੇ ਏਰੀਏ ਦੇ ਹਰਮੀਤ ਸਿੰਘ ਸੰਧੂ ਜਦੋਂ ਅਕਾਲੀ ਦਲ ਚ ਸੀਗੇ, ਤੁਸੀਂ ਉਹਨਾਂ ਦੇ ਨਾਲ ਹੀ ਸੀਗੇ ਉਦੋਂ?
ਅਸੀਂ 2002 ਤੋਂ ਉਹਨਾਂ ਦੇ ਨਾਲ ਆ ਜੀ, ਆਜ਼ਾਦ ਵੇਲੇ ਤੋਂ, ਆਜ਼ਾਦ ਵੇਲੇ ਤੋਂ ਉਹਨਾਂ ਦੇ ਨਾਲ ਆ।
ਤੇ ਅਕਾਲੀ ਦਲ ਨੇ ਵਧੀਆ ਟੱਕਰ ਦਿੱਤੀ ਆ। ਅਕਾਲੀ ਦਲ ਬਹੁਤ ਨੈਕ ਟੂ ਨੈਕ ਚੱਲ ਰਿਹਾ ਸੀ ਪਹਿਲਾਂ, ਖੈਰ ਹੁਣ ਤਾਂ ਬਹੁਤ ਫਰਕ ਪੈ ਗਿਆ। ਅਕਾਲੀ ਦਲ ਦੀ ਪਰਫਾਰਮੈਂਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਠੀਕ ਆ ਜੀ, ਉਹ ਵੀ ਚਲੋ ਆਪਣੀ ਵਧੀਆ ਵੋਟ ਲੈ ਗਏ ਆ, ਅਸੀਂ ਕਿਸੇ ਨੂੰ ਕਿਉਂ ਮਾੜਾ ਕਹਿਣਾ ਵਾ। ਉਹਨਾਂ ਤੋਂ ਵੀ ਜਿਵੇਂ ਹੈਗਾ ਸੀ ਪਹਿਲੋਂ ਜਿਹੜੇ ਦੋ ਤਿੰਨਾਂ ਰਾਉਂਡਾਂ ਦੇ ਵਿੱਚ ਅੱਗੇ ਵੀ ਗਏ ਸੀ, ਉਹ ਪਿੰਡਾਂ ਦੇ ਰਾਉਂਡ ਸੀ ਉਹਨਾਂ ਦੇ, ਆਪਣੇ ਪਿੰਡ ਸੀ ਉਧਰ, ਵਧੀਆ ਉਹ ਰਹੇ ਆ।
ਤੇ ਬਾਕੀ ਜਿੱਥੇ ਕਹੀਂ ਆਨੇ ਹਾਂ ਵੀ ਇੰਨੀ ਕੁ ਵੋਟ ਖੜੂਗੀ, ਅਕਾਲੀ ਦਲ ਵੀ ਖੜਨ ਦੇ ਆ।
ਉਹਦਾ ਤੁਹਾਨੂੰ ਅੰਦਾਜ਼ਾ ਸੀਗਾ ਵੀ 20-25 ਹਜ਼ਾਰ ਦਾ ਮਾਰਜਨ ਹੋ ਸਕਦਾ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਪਰ ਮਾਰਜਨ ਥੋੜਾ ਜਿਹਾ ਘੱਟ ਆ ਤੁਹਾਡੀ ਉਮੀਦ ਨਾਲੋਂ।
ਹਾਂਜੀ ਹਾਂਜੀ, ਸਾਡੀ ਉਮੀਦ ਨਾਲੋਂ ਘਟ ਗਿਆ ਵਾ।
ਤੇ ਹੁਣ ਤਿਆਰੀਆਂ ਕੀ ਕੀ ਨੇ ਬਾਹਰ? ਜਿਵੇਂ ਮੈਂ ਦੇਖ ਰਿਹਾ ਵੀ ਹੌਲੀ ਹੌਲੀ ਬੰਦੇ ਇਕੱਠੇ ਹੋਣੇ ਸ਼ੁਰੂ ਹੋ ਗਏ।
ਇਕੱਠੇ ਹੋਣੇ ਹੋ ਗਏ ਆ। ਇੱਥੋਂ ਹੁਣ ਨੱਚਦੇ ਟੱਪਦੇ ਸਾਰੇ ਜਾਣਗੇ, ਗੁਰੂ ਘਰ ਦਾ ਸ਼ੁਕਰਾਨਾ ਕਰਨਗੇ ਤੇ ਬਾਕੀ ਜੋ ਤੁਹਾਨੂੰ ਪਤਾ ਜਸ਼ਨ ਆ ਜਿਹੜੇ ਉਹ
ਰੋਡ ਸ਼ੋਅ ਵਗੈਰਾ ਹੈ ਤਿਆਰੀ ਫਿਰ?
ਉਹ ਤਾਂ ਵੇਖੋ ਜੀ, ਇੱਥੋਂ ਜਿਵੇਂ ਹੁਣ ਤਰਨਤਾਰਨ ਨੂੰ ਜਾਣਾ, ਉਹ ਤਾਂ ਹੈ ਹੀ ਆ ਜਿੰਨਾ ਕੁ ਹੈ ਆ, ਤੇ ਬਾਕੀ ਰੋਡ ਸ਼ੋਅ ਬਣ ਹੀ ਜਾਣਾ ਵਾ।
ਹਾਂ, ਤੇ ਹਰਮੀਤ ਸੰਧੂ ਅਜੇ ਮੈਨੂੰ ਲੱਗਦਾ ਵੀ ਕਾਊਂਟਿੰਗ ਸੈਂਟਰ ਤੇ ਪਹੁੰਚੇ ਨਹੀਂ ਗਏ, ਤੇ ਆਉਣ ਦੀ ਹੈ ਉਹਨਾਂ ਦੀ ਕੋਈ ਤੇ ਕਿੰਨੇ ਕੁ ਵਜੇ?
ਆਉਣਗੇ, ਆਉਣਗੇ।
ਆਉਣਗੇ।
ਹਾਂਜੀ, ਬਿਲਕੁਲ ਆਉਣਗੇ ਜੀ, ਇੱਥੋਂ ਮਿਲ ਕੇ ਜਾਣਗੇ।
ਇਹ ਦੇਖੋ ਝਬਾਲ ਏਰੀਏ ਦੇ ਸਰਪੰਚ ਨੇ। ਹੋਰ ਹੌਲੀ ਹੌਲੀ ਕਰਕੇ ਬੰਦੇ ਦੇਖੋ ਵੀ ਆਉਣੇ ਸ਼ੁਰੂ ਹੋ ਗਏ ਨੇ ਤੇ ਇਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਵੀ ਇੱਕ ਸਾਨੂੰ ਐ ਲੱਗਦਾ ਸੀ ਵੀ ਵੱਡੀ 20-25 ਹਜ਼ਾਰ ਦੇ ਮਾਰਜਨ ਦੇ ਨਾਲ ਅਸੀਂ ਜਿੱਤ ਹਾਸਲ ਕਰਾਂਗੇ। ਜਿੱਤ ਦੇ ਵੱਲ ਤੇ ਵਧ ਰਹੇ ਨੇ ਪਰ ਮਾਰਜਨ ਓਨਾ ਨਹੀਂਗਾ। ਅਕਾਲੀ ਦਲ ਵਧੀਆ ਟੱਕਰ ਦਿੱਤੀ ਇਹਨਾਂ ਨੂੰ, ਅਕਾਲੀ ਦਲ ਨੂੰ ਕਹਿ ਰਹੇ ਨੇ ਵੀ ਅਕਾਲੀ ਦਲ ਵਧੀਆ ਟੱਕਰ ਦੇ ਰਿਹਾ ਹੈ। ਤੇ ਹੌਲੀ ਹੌਲੀ ਦੇਖੋ, ਮੈਂ ਤੁਹਾਨੂੰ ਇੱਕ ਵਾਰੀ ਕਾਊਂਟਿੰਗ ਸੈਂਟਰ ਵੀ ਘੁਮਾ ਕੇ ਦਿਖਾ ਦਿੰਦਾ ਵੀ ਕਾਊਂਟਿੰਗ ਸੈਂਟਰ ਤੇ ਉਧਰ ਦੇਖੋ ਵੀ ਗੁਲਸ਼ਨ, ਇੱਕ ਵਾਰੀ ਘੁਮਾ ਕੇ ਦਿਖਾ ਦਿਓ ਜ਼ੂਮ ਕਰਕੇ ਵੀ ਬੰਦੇ ਹੌਲੀ ਹੌਲੀ ਆਉਣੇ ਸ਼ੁਰੂ ਹੋ ਚੁੱਕੇ ਨੇ ਆਮ ਆਦਮੀ ਪਾਰਟੀ ਦੇ। ਹਾਲਾਂਕਿ ਇਸ ਤੋਂ ਪਹਿਲਾਂ ਨਹੀਂ ਸੀ ਆਏ। ਪੁਲਿਸ ਦੀ ਨਫਰੀ ਵੀ ਬਹੁਤ ਜ਼ਿਆਦਾ, ਪੁਲਿਸ ਵੀ ਉੱਥੇ ਰੋਕ ਰਹੀ ਹੈ ਵੀ ਕੋਈ ਇਦਾਂ ਦਾ ਸ਼ਖਸ ਨਾ ਆਵੇ ਵੀ ਜਿਹੜਾ ਹੁੱਲੜਬਾਜ਼ੀ ਕਰੇ ਜਾਂ ਫਿਰ ਇੱਥੇ ਆ ਕੇ ਕੋਈ ਨੁਕਸਾਨ ਉਵੇਂ ਦਾ ਕਰੇ। ਪਰ ਇੱਥੇ ਜਿਹੜਾ
ਦੇ ਪਲੱਸ ਜਾ ਰਹੀ ਆ ਆਪਣੀ ਆਮ ਪਾਰਟੀ ਅੱਗੇ।
ਨਹੀਂ, ਜ਼ਿਆਦਾ ਹੋ ਗਿਆ ਹੁਣ ਤਾਂ 7294 ਹੋ ਗਿਆ ਜੀ, 10ਵਾਂ ਰਾਊਂਡ ਚੱਲ ਰਿਹਾ, ਹੁਣ ਤਾਂ 6 ਰਾਊਂਡ ਪਿੱਛੇ ਰਹਿ ਗਏ ਲਗਭਗ ਜਿੱਤ ਜੀ।
10ਵਾਂ ਰਾਊਂਡ ਚੱਲਿਆ, ਅੰਦਰ ਨਹੀਂ ਚੱਲਿਆ ਜੇ।
ਅੱਛਾ, ਅੱਜ ਅੰਦਰ ਨਹੀਂ। ਤਾਂ ਆਹ ਦੇਖੋ ਵੀ ਆਹ ਦੇਖੋ 7200 ਤੇ 94 ਕੁ ਵੋਟਾਂ। ਆਜੋ ਭਾਈ ਸਾਹਿਬ, ਇੱਧਰ ਆਜੋ ਤੁਸੀਂ ਵੀ ਅੱਗੇ ਚੱਲ ਗਏ। ਇੰਨੀ ਉਮੀਦ ਸੀਗੀ ਵੀ ਇੰਨੀਆਂ ਜਾਓਗੇ ਜਾਂ ਇਸ ਤੋਂ ਵੱਧ ਦੀ ਉਮੀਦ ਸੀਗੀ ਵੀ ਮਾਰਜਨ ਵੱਧ ਹੋਊਗਾ?
ਚਲੋ ਸਰਕਾਰ ਦਾ ਤੇ ਸਰਕਾਰ ਜਿਹੜੀ ਹੁੰਦੀ ਉਹਦਾ ਤਾਂ ਅਸਰ ਹੁੰਦਾ ਹੀ ਹੁੰਦਾ। ਹਾਂ, ਹਰ ਜਗ੍ਹਾ ਤੇ ਹੋਈ ਆ, ਉੱਥੇ 5-10 ਹਜ਼ਾਰ ਵੋਟਾਂ ਅੱਗੇ ਜਿੱਤੀ ਹੈ ਸਰਕਾਰ।
ਸਰਦਾਰ ਸਾਹਿਬ, ਤੁਸੀਂ ਤਾਂ ਅਕਾਲੀਆਂ ਵਾਲਾ ਰੰਗ ਬੰਨ੍ਹ ਕੇ ਆਏ ਹੋ ਅੱਜ। ਅਕਾਲੀ ਦੀ ਪਰਫਾਰਮੈਂਸ ਨੂੰ ਕਿਵੇਂ ਦੇਖ ਰਹੇ ਹੋ? ਵਧੀਆ ਟੱਕਰ ਦੇ ਰਹੀ ਹੈ?
ਬਹੁਤ ਵਧੀਆ ਪਰਫਾਰਮ ਕੀਤਾ ਨੇ। ਪਹਿਲੇ ਦੋ ਰਾਊਂਡ ਬਹੁਤ ਵੱਡੀ ਲੀਡ ਨਾਲ ਉਹਨਾਂ ਨੇ ਜਿੱਤੇ ਆ ਤੇ ਇਸ ਤੋਂ ਬਾਅਦ ਸਰਕਾਰ ਨੇ ਜੋ ਕੁਝ ਕਰਨਾ ਸੀ ਜਾਂ ਪਿਛਲੀ ਜਿਹੜੀ ਵੇਵ ਸੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੰਨੇ ਚਿਰ ਤੋਂ ਪਿਛਲੇ 5 ਸਾਲ ਤੋਂ ਤੁਰੀ ਆਉਂਦੀ ਸੀ, 2017 ਤੋਂ ਹੀ ਆਪਾਂ ਕਹੀਏ, ਤੇ ਲੋਕਾਂ ਨੇ ਵਧੀਆ ਹੁੰਗਾਰਾ ਦਿੱਤਾ ਵਾ ਸਾਨੂੰ ਤੇ ਅਕਾਲੀ ਦਲ ਇਸ ਵੇਲੇ 2 ਨੰਬਰ ਤੇ ਲੀਡ ਕਰ ਰਿਹਾ ਜੀ।
ਤੁਸੀਂ ਅਕਾਲੀ ਅਕਾਲੀ ਦਲ ਨੂੰ ਕਿਹਾ ਜਾਂਦਾ ਸੀ ਇਲੈਕਸ਼ਨਾਂ ਦੇ ਵਿੱਚ ਬਹੁਤ ਪਿੱਛੇ ਰਹੀ, ਪਰ ਐਤਕੀ ਜਿਹੜਾ ਵਧੀਆ ਮੈਨੂੰ ਲੱਗਦਾ ਵੀ ਰਿਵਾਈਵਲ ਹੋ ਜਾਊਗਾ ਇਸ ਤੋਂ ਬਾਅਦ।
ਬਿਲਕੁਲ, ਮੈਂ ਅਕਾਲੀ ਦਲ ਨੂੰ ਸਪੋਰਟ ਕਰ ਰਿਹਾ। ਰਿਵਾਈਵ ਕਰ ਰਿਹਾ ਜੀ। ਤੇ ਮੈਂ ਜੇ ਤੁਹਾਨੂੰ ਦੱਸ ਦਵਾਂ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਲੁਧਿਆਣੇ ਦੇ ਵਿੱਚ ਚੋਣ ਸੀ, 8200 ਵੋਟ ਸੀ ਜਾਂ ਕੁਝ ਵੀ, ਪਰ ਮੈਂ ਤੁਹਾਨੂੰ ਦੱਸਦਾ ਪਹਿਲਾ ਰਾਊਂਡ ਅਸੀਂ ਤਕਰੀਬਨ 1200 ਨਾਲ ਜਿੱਤੇ ਆ, ਦੂਜਾ ਰਾਊਂਡ ਵੀ ਚੰਗੀ ਫਿਗਰ ਨਾਲ ਜਿੱਤੇ ਆ। ਤੇ ਠੀਕ ਹੈ, ਬਾਅਦ ਦੇ ਵਿੱਚ ਜਿਹੜਾ ਸ਼ਹਿਰ ਆ ਤਰਨਤਾਰਨ ਸ਼ਹਿਰ ਦੇ ਵਿੱਚ ਸਾਡੀ VOTING ਜਿਹੜੀ ਪੋਲਿੰਗ ਜਿੰਨੀ ਹੋਈ, ਉਸ ਹਿਸਾਬ ਨਾਲ ਸਾਡੀ ਵੋਟਾਂ ਘੱਟ ਨਿਕਲੀਆਂ ਵਾ।
ਮਾਰ ਜਿਹੜੀ ਹੈ ਅਕਾਲੀ ਦਲ ਨੂੰ ਫਿਰ ਸ਼ਹਿਰ ਚੋਂ ਪਈ ਹੈ?
ਤਕਰੀਬਨ ਆਪਾਂ ਕਹਿ ਸਕਦੇ ਸ਼ਹਿਰ ਚ, ਪਿੰਡਾਂ 'ਚ ਬਹੁਤ ਵਧੀਆ ਪਰਫਾਰਮ ਰਿਹਾ ਜੀ। ਹਾਂ, ਪਿੰਡਾਂ 'ਚ ਬਹੁਤ ਵਧੀਆ ਪਰਫਾਰਮ ਕੀਤਾ ਵਾ। ਸ਼ਹਿਰ 'ਚ ਆਣ ਕੇ ਮਲੀਆ ਸ਼ਹਿਰ ਹੋ ਗਿਆ, ਜੰਡਿਆਲਾ ਰੋਡ ਹੋ ਗਿਆ, ਇੱਥੋਂ ਆਣ ਕੇ ਥੋੜੀ ਜੀ ਅਕਾਲੀ ਦਲ ਡਾਊਨ ਰਿਹਾ ਜੀ।
ਕਾਂਗਰਸ ਬਹੁਤ ਪਿੱਛੇ ਰਹਿ ਗਈ, ਇਹਦਾ ਕੀ ਕਾਰਨ ਮੰਨਦੇ ਹੋ ਵੀ ਕਾਂਗਰਸ ਦੇ ਨਾਲੋਂ ਮਨਦੀਪ ਸਿੰਘ ਖਾਲਸਾ ਅੱਗੇ ਜਾ ਰਹੇ ਨੇ?
ਜਨਤਾ ਜਨਾਰਦਨ ਹੈ ਜੀ, ਇਹ ਜਨਤਾ ਦੱਸ ਸਕਦੀ ਕਿਉਂਕਿ
ਰਾਜਾ ਵੜਿੰਗ ਦੇ ਬਿਆਨ, ਆਡੀਓ ਜਿਹੜੀ ਵੀਡੀਓ ਨੇ, ਉਹਨਾਂ ਦਾ ਲੱਗਦਾ ਅਸਰ ਵੀ ਕਾਂਗਰਸ ਤੇ ਪਿਆ?
ਨਹੀਂ, ਇਹ ਕਿਸੇ ਦੀ ਆਪੋ ਆਪਣੀ ਟਿੱਪਣੀ ਆ, ਪਰ ਮੈਂ ਤੁਹਾਨੂੰ ਦੱਸ ਦਵਾਂ ਕਿ ਅਕਾਲੀ ਦਲ ਪਰਫਾਰਮ ਕੀਤਾ ਜਿਹਨੇ ਪਿਛਲੇ ਸਮੇਂ ਦੇ ਵਿੱਚ ਜਿੰਨਾ ਵੀ ਡਾਊਨਫਾਲ ਗਿਆ ਸੀ।
ਅੱਜ ਤੋਂ ਬਾਅਦ ਅਕਾਲੀ ਦਲ ਦੀ ਸਿਆਸਤ 'ਚ ਲੱਗਦਾ ਪਏਗਾ, ਡਿਵੈਲਪਮੈਂਟ ਹੋਣਗੀਆਂ ਬਹੁਤ ਸਾਰੀਆਂ ਚੀਜ਼ਾਂ ਤੇ ਹੋਰ ਅੱਗੇ ਵੱਲ ਨੂੰ ਵਧੇਗਾ?
ਮੈਨੂੰ ਐਵੇਂ ਲੱਗਦਾ ਕਿ ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਇਸ ਚੰਗਾ ਰਿਜ਼ਲਟ ਦੇਣਾ ਸੀ ਇੱਥੇ, ਪਰ ਫਿਰ ਵੀ ਸੈਕੰਡ ਨੰਬਰ ਤੇ ਆਣ ਕੇ ਵੀ ਸਰਕਾਰ ਨੂੰ ਮਜਬੂਰ ਕਰ ਦਿੱਤਾ ਵਾ ਕਿ ਲੋਕਾਂ ਦੇ ਜਿਹੜੇ ਕੰਮ ਸੀ, ਜਿਹੜੇ ਝੂਠੇ ਵਾਅਦੇ ਸੀ, ਉਹਨਾਂ ਨੂੰ ਪੂਰਾ ਕਰੂਗੀ ਸਰਕਾਰ ਹੁਣ ਮੇਬੀ।
ਤੇ ਅਕਾਲੀ ਦਲ 27 ਦੇ ਵਿੱਚ ਇਸ ਇਲੈਕਸ਼ਨ ਤੋਂ ਬਾਅਦ ਥੋੜਾ ਜਿਹਾ ਡਿਫਰੈਂਸ ਨਜ਼ਰ ਆਏਗਾ, ਕਿਉਂਕਿ ਜਿਹੜੀਆਂ ਪਿਛਲੀਆਂ ਇਲੈਕਸ਼ਨਾਂ 'ਚ ਬਹੁਤ ਮਾੜਾ ਹਾਲ ਹੁੰਦਾ ਰਿਹਾ, ਪਰ ਹੁਣ ਗਾਂਹ ਥੋੜਾ ਜਿਹਾ ਫਾਇਦਾ ਹੋ ਜਾਏਗਾ।
ਮੈਂ ਤੁਹਾਨੂੰ ਦੱਸਾਂ, ਮੇਰਾ ਪਿੰਡ ਆ ਝਬਾਲ, ਦੇ ਵਿੱਚੋਂ ਅਕਾਲੀ ਦਲ ਜਿਹੜਾ ਵਾ ਤਕਰੀਬਨ ਜ਼ਿਆਦਾ ਸਮਾਂ ਜਿਹੜਾ ਡਾਊਨ ਰਿਹਾ, ਪਰ ਮੇਰੇ ਆਪਣੇ ਬੂਥਾਂ ਦੇ ਵਿੱਚ ਮੈਂ ਖਬਰ ਦੇ ਦਾਂ ਕਿ 335 ਵੋਟਾਂ ਵਾਲਾ ਮੇਰਾ ਆਪਣਾ ਖੁਦ ਦਾ ਪਿੰਡ ਝਬਾਲ ਪੁਖਤਾ ਜਿੱਤਿਆ ਵਾ ਜੀ। ਤੇ ਮੈਂ ਝਬਾਲ ਦੇ ਲੋਕਾਂ ਦਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਉਹਨਾਂ ਨੇ ਮੈਨੂੰ ਮਤਲਬ ਅਕਾਲੀ ਦਲ ਨੂੰ ਇੰਨੀ ਵੱਡੀ ਲੀਡ ਦਿੱਤੀ ਹੈ ਤੇ ਆਉਣ ਵਾਲਾ ਦਲ ਦਾ ਵਾ ਜੀ 2027 ਦੇ।
27 ਦੇ ਵਿੱਚ ਕਿਵੇਂ ਫਿਰ ਠੀਕ ਰਹੂਗਾ ਅਕਾਲੀ ਦਲ ਦਾ?
ਖਾਲਸੇ ਦੇ ਚੜ੍ਹਦੀ ਕਲਾ 'ਚ ਹੀ ਹੁੰਦੇ ਆ ਜੀ। ਬਾਕੀ 27 ਦੇ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਆ ਰਹੀ ਆ।
ਬਹੁਤ ਬਹੁਤ ਧੰਨਵਾਦ। ਤਾਂ ਇਹ ਕਹਿੰਦੇ ਨੇ ਵੀ 300 ਤੋਂ ਵੱਧ ਮੇਰਾ ਪਿੰਡਾਂ ਦੇ ਵਿੱਚ ਨੋ ਡਾਊਟ ਵੀ ਅਕਾਲੀ ਦਲ ਨੂੰ ਵਧੀਆ ਐਤਕੀ ਵੋਟ ਪਈ ਹੈ ਤੇ ਇਸੇ ਕਰਕੇ ਟੱਕਰ ਏਡੀ ਜ਼ਬਰਦਸਤ ਦੇ ਰਿਹਾ। ਮੈਂ ਤੁਹਾਨੂੰ 10ਵੇਂ ਰਾਊਂਡ ਦੇ ਜਿਹੜੀ ਡਿਟੇਲ ਦੇ ਵਿੱਚ ਜਾਣਕਾਰੀ ਦੇ ਦਿਆਂ, 16 ਰਾਊਂਡ ਨੇ ਪੂਰੇ, 11,793 ਵੋਟਾਂ ਮਨਦੀਪ ਸਿੰਘ ਖਾਲਸਾ ਨੂੰ ਪਈਆਂ ਨੇ। ਖੈਰ ਜਿੱਤ ਤੋਂ ਤਾਂ ਇਹ ਬਹੁਤ ਦੂਰ ਨੇ, 15,099 ਵੋਟਾਂ ਨਾਲ ਇਹ ਪਿੱਛੇ ਨੇ। ਤੇ ਚੌਥੇ ਨੰਬਰ ਦੇ ਉੱਪਰ ਕਰਨਬੀਰ ਸਿੰਘ ਬੁਰਜ, 10,139 ਵੋਟਾਂ ਪਈਆਂ ਨੇ, ਇਹ ਜਿੱਤ ਤੋਂ 16,753 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਹਰਜੀਤ ਸਿੰਘ ਸੰਧੂ, ਬੀਜੇਪੀ ਦੇ ਜਿਹੜੇ ਉਮੀਦਵਾਰ ਨੇ ਹਰਜੀਤ ਸਿੰਘ ਸੰਧੂ, 3659 ਵੋਟਾਂ ਸਿਰਫ ਉਹਨਾਂ ਨੂੰ ਪਈਆਂ ਨੇ, 3659 ਵੋਟਾਂ ਪਈਆਂ ਨੇ। ਇਹ ਬਹੁਤ ਹੈਰਾਨੀ ਵਾਲੀ ਗੱਲ ਹੈ ਵੀ ਬੀਜੇਪੀ ਨੇ ਬੜਾ ਦਮਖਮ ਦਿਖਾਇਆ, ਬੜਾ ਜ਼ੋਰ ਲਾਇਆ, ਪਰ ਉਹ ਗੱਲ ਇਸ ਇਲੈਕਸ਼ਨ ਦੇ ਵਿੱਚ ਨਜ਼ਰ ਨਹੀਂ ਆਈ। ਹਾਲਾਂਕਿ ਇਸ ਤੋਂ ਪਹਿਲੀਆਂ ਜਿਵੇਂ ਲੁਧਿਆਣੇ ਦੇ ਵਿੱਚ ਜ਼ਿਮਨੀ ਚੋਣ ਹੋਈ ਸੀ, ਜਲੰਧਰ ਦੇ ਵਿੱਚ ਜ਼ਿਮਨੀ ਚੋਣ ਹੋਈ ਸੀ, ਉੱਥੇ ਬੀਜੇਪੀ ਨੇ ਠੀਕ ਜਿਹੜਾ ਉੱਥੇ ਪਰਫਾਰਮ ਕੀਤਾ ਸੀ। ਸ਼ਹਿਰੀ ਸੀਟਾਂ ਸੀਗੀਆਂ, ਉੱਥੇ ਪਰਫਾਰਮ ਵਧੀਆ ਕਰ ਗਏ। ਪਰ ਹੁਣ ਜਿਹੜੀਆਂ ਇੱਥੇ ਜਿਹੜੀਆਂ ਰੂਰਲ ਜ਼ਿਆਦਾ ਨੇ, ਪੇਂਡੂ ਸੀਟਾਂ ਜ਼ਿਆਦੀਆਂ ਨੇ, ਵੋਟਾਂ ਜ਼ਿਆਦੀਆਂ ਨੇ, ਉੱਥੇ ਬੀਜੇਪੀ ਕਿਤੇ ਨਾ ਕਿਤੇ ਜਿਹੜੀ ਹੈ ਉਹ ਪਛੜਦੀ ਹੋਈ ਨਜ਼ਰ ਆ ਰਹੀ ਹੈ ਵੀ ਬੀਜੇਪੀ ਜਿਹੜੀ ਹੈ ਉਹ 3600 ਵੋਟਾਂ ਤੇ ਹੀ ਸਿਮਟ ਕੇ ਰਹਿ ਗਈ ਹੈ। ਹਾਲਾਂਕਿ ਅਜੇ ਚਾਰ ਰਾਊਂਡ, ਛੇ ਰਾਊਂਡ ਜਿਹੜੇ ਪਿੱਛੇ ਬਾਕੀ ਨੇ, ਛੇ ਰਾਊਂਡਾਂ ਦੇ ਵਿੱਚ ਕੀ ਕੁਝ ਸਾਹਮਣੇ ਆਊਗਾ ਨਿਕਲ ਕੇ, ਇਹ ਤਾਂ ਦੇਖਣਾ ਬਹੁਤ ਅਹਿਮ ਆ। ਪਰ 10 ਰਾਊਂਡ ਕੰਪਲੀਟ ਜਿਹੜੇ ਆ ਉਹ ਹੋ ਗਏ ਨੇ ਤੇ ਮਨਦੀਪ ਸਿੰਘ ਖਾਲਸਾ ਵੀ ਸਾਨੂੰ ਦਿਖ ਰਹੇ ਨੇ, ਉਹ ਵੀ ਹੌਲੀ-ਹੌਲੀ ਕਰਕੇ ਅੱਗੇ ਨੂੰ ਆ ਰਹੇ ਨੇ। ਖੈਰ, ਮੀਡੀਆ ਨੇ ਉਹਨਾਂ ਨੂੰ ਰੋਕਿਆ ਹੋਇਆ। ਮਨਦੀਪ ਸਿੰਘ ਖਾਲਸਾ ਕੀ ਕਹਿਣਗੇ, ਉਹ ਵੀ ਤੁਹਾਨੂੰ ਅਸੀਂ ਜਲਦੀ ਹੀ ਸੁਣਾਉਂਦੇ ਆ। ਤੇ 11,793 ਵੋਟਾਂ ਉਹਨਾਂ ਨੂੰ ਇਸ ਵੇਲੇ ਪੈ ਚੁੱਕੀਆਂ ਨੇ। ਮਨਦੀਪ ਸਿੰਘ ਖਾਲਸਾ ਪਹਿਲੀ ਵਾਰੀ ਚੋਣ ਲੜੇ ਨੇ, ਉਹਨਾਂ ਕੋਲੋਂ ਗਵਾਉਣ ਦੇ ਲਈ ਕੁਝ ਨਹੀਂ ਹੈ। ਉਹਨਾਂ ਨੇ ਜੋ ਵੀ ਹਾਸਲ ਕੀਤਾ ਉਹਨਾਂ ਦੇ ਝੋਲੀ ਦੇ ਵਿੱਚ ਪੈਣਾ। 11,793 ਵੋਟਾਂ ਉਹਨਾਂ ਨੂੰ 10ਵੇਂ ਰਾਊਂਡ ਦੇ ਵਿੱਚ ਪਈਆਂ ਨੇ। ਹੋ ਸਕਦਾ ਵੀ ਅਜੇ ਹੋਰ ਵੋਟਾਂ ਉਹਨਾਂ ਨੂੰ ਪੈ ਜਾਣ। 7294 ਵੋਟਾਂ ਦੇ ਨਾਲ ਹਰਮੀਤ ਸਿੰਘ ਸੰਧੂ ਜਿਹੜੇ ਅੱਗੇ ਚੱਲ ਰਹੇ ਨੇ, ਲਗਭਗ ਜਿੱਤ ਦੇ ਬਹੁਤ ਨੇੜੇ ਪਹੁੰਚ ਗਏ ਨੇ, ਕਿਉਂਕਿ ਏਡਾ ਜਦੋਂ ਮਾਰਜਨ ਹੋ ਜਾਵੇ ਤਾਂ ਉਹ ਮਾਰਜਨ ਨੂੰ ਘਟਾਉਣਾ ਬਹੁਤ ਔਖਾ ਹੋ ਜਾਂਦਾ। ਸਰਕਾਰ ਨੇ ਕੰਮਾਂ ਦੇ ਉੱਤੇ ਇਹ ਵੋਟ ਮੰਗੀ ਸੀ, ਸਰਕਾਰ ਨੂੰ ਕੰਮਾਂ ਦੇ ਉੱਤੇ ਵੋਟ ਇਹ ਪਈ ਹੈ, ਤਾਂ ਇਹ ਕਿਤੇ ਨਾ ਕਿਤੇ ਇਹ ਕਹਿ ਸਕਦੇ ਹਾਂ ਵੀ ਸਰਕਾਰ ਦੇ ਕੰਮਾਂ ਦੇ ਉੱਪਰ ਤਰਨਤਾਰਨ ਵਾਸੀਆਂ ਨੇ ਮੋਹਰ ਲਾਈ ਹੈ। 27 ਦੇ ਵਿੱਚ ਕੀ ਹੋਵੇਗਾ ਉਸ ਦਾ ਤਾਂ ਅਜੇ ਕੁਝ ਕਹਿ ਨਹੀਂ ਸਕਦੇ, ਪਰ ਇਸ ਵੇਲੇ ਜਿਹੜੀ ਆਮ ਆਦਮੀ ਪਾਰਟੀ ਦੇ 3.5, 3.75 ਸਾਲ ਦੇ ਕੰਮਾਂ ਦੇ ਉੱਪਰ ਤਰਨਤਾਰਨ ਵਾਸੀਆਂ ਨੇ ਮੋਹਰ ਲਾ ਦਿੱਤੀ ਹੈ। ਤੇ ਨਵੀਂ ਡਿਵੈਲਪਮੈਂਟ ਜਿਹੜੀ ਉਹ ਹੈ ਵੀ ਅਕਾਲੀ ਦਲ ਇਸ ਵਾਰ ਬਹੁਤ ਵਧੀਆ ਪਰਫਾਰਮ ਕਰ ਗਿਆ। ਅਕਾਲੀ ਦਲ ਦੂਸਰੇ ਨੰਬਰ ਦੀ ਦੌੜ ਦੇ ਵਿੱਚ ਆ, ਤੀਸਰੇ ਨੰਬਰ ਦੇ ਉੱਪਰ ਮਨਦੀਪ ਸਿੰਘ ਨੇ, ਤੇ ਇਹ ਵੀ ਕਾਫੀ ਇਹਨਾਂ ਦਾ ਫਰਕ ਹੈ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ। ਲਗਭਗ 8000 ਵੋਟਾਂ ਦਾ ਫਰਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਹਨਾਂ ਦਾ ਹੈਗਾ, ਜੇ ਦੂਸਰੇ ਨੰਬਰ ਦੀ ਰੇਸ 'ਚ ਵੀ ਆਉਣਾ ਤਾਂ। ਮਨਦੀਪ ਸਿੰਘ ਖਾਲਸਾ ਤੀਸਰੇ ਨੰਬਰ ਤੇ ਆ। ਜਿਹੜੀ ਵੱਡੀ ਪਾਰਟੀ ਹੈ ਕਾਂਗਰਸ, ਉਹ ਇਸ ਵੇਲੇ ਚੌਥੇ ਨੰਬਰ ਦੇ ਉੱਪਰ ਚੱਲ ਰਹੀ ਹੈ। ਕਾਂਗਰਸ ਨੂੰ ਇਹ ਮੰਥਨ ਕਰਨਾ ਪਊਗਾ ਵੀ ਇਸ ਵਾਰ ਤਰਨਤਾਰਨ ਵਾਸੀ ਵਿੱਚ ਉਹ ਕਿਉਂ ਨਾਕਾਮਯਾਬ ਹੋਏ, ਕਿਉਂਕਿ 2017 ਤੋਂ ਲੈ ਕੇ 2022 ਤੱਕ ਕਾਂਗਰਸ ਦੇ ਐਮਐਲਏ ਰਹੇ ਨੇ ਡਾਕਟਰ ਅਗਨੀਹੋਤਰੀ। ਅਗਨੀਹੋਤਰੀ ਇਸ ਵੇਲੇ ਦੁਨੀਆ ਦੇ ਵਿੱਚ ਨਹੀਂ ਗੇ, ਪਰ ਉਹਨਾਂ ਦੇ ਜਿਹੜਾ ਕਾਂਗਰਸ ਦੇ ਐਮਐਲਏ ਰਹੇ ਨੇ ਉਹ 5 ਸਾਲ, ਪਰ ਉਹਨਾਂ ਦਾ ਵੀ ਕੋਈ ਇਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਹੁੰਦਾ ਨਜ਼ਰ ਨਹੀਂ ਆ ਰਿਹਾ। ਜਿਹੜਾ ਕੈਡਰ ਵੋਟ ਹੈ ਉਹ ਕਿਤੇ ਨਾ ਕਿਤੇ ਇਸ ਵਾਰ ਕਾਂਗਰਸ ਦੇ ਨਾਲੋਂ ਟੁੱਟਿਆ ਨਜ਼ਰ ਆ ਰਿਹਾ ਵੀ ਕੈਡਰ ਵੋਟ ਜਿਹੜਾ ਉਹ ਵੀ ਕਾਂਗਰਸ ਨਾਲੋਂ ਟੁੱਟ ਗਿਆ। ਮਨਦੀਪ ਸਿੰਘ ਖਾਲਸਾ ਇਸ ਵੇਲੇ ਤੀਸਰੇ ਨੰਬਰ ਦੇ ਉੱਪਰ ਕਾਂਗਰਸ ਤੋਂ ਉੱਪਰ ਚੱਲ ਰਹੇ ਨੇ। ਇਹ ਇਹਨਾਂ ਦੀ ਇੱਕ ਵੱਡੀ ਪ੍ਰਾਪਤੀ ਹੈ ਵੀ ਇਹ ਤੀਸਰੇ ਨੰਬਰ ਦੀ ਦੌੜ ਦੇ ਵਿੱਚ ਨੇ ਤੇ ਅਕਾਲੀ ਦਲ ਇਹਨਾਂ ਇਲੈਕਸ਼ਨਾਂ ਤੋਂ ਬਾਅਦ ਹੋ ਸਕਦਾ ਵੀ ਰਿਵਾਈਵਲ ਦੀ ਦੌੜ ਦੇ ਵਿੱਚ ਆ ਜਾਵੇ। 2027 ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਹੈ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਤੇ ਨਾ ਕਿਤੇ ਵਧੀਆ ਪਰਫਾਰਮ ਕਰ ਸਕਦਾ, ਜੇ ਇਸੇ ਚੀਜ਼ ਨੂੰ, ਇਸੇ ਲੜੀ ਨੂੰ ਜੇ ਉਸਨੇ ਬਰਕਰਾਰ ਰੱਖਿਆ। ਫਿਲਹਾਲ ਮਨਦੀਪ ਸਿੰਘ ਖਾਲਸਾ ਆ ਰਹੇ ਨੇ ਹੌਲੀ-ਹੌਲੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤੇ ਇਧਰੋਂ ਜਿਹੜੇ ਉਮੀਦਵਾਰ ਨੇ ਅੰਦਰ ਜਿਹੜੇ ਗਏ ਨੇ, ਕਰਨਵੀਰ ਬੁਰਜ ਅਜੇ ਅੰਦਰ ਨੇ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਸੁਖਵਿੰਦਰ ਕੌਰ ਨੇ, ਉਹ ਕਹਿੰਦੇ ਵੀ ਬਾਹਰ ਆ ਗਏ ਨੇ, ਉਹ ਰੋਟੀ ਖਾਣ ਗਏ ਨੇ। ਤੇ ਹੌਲੀ-ਹੌਲੀ ਕਰਕੇ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਆ ਉਹ ਜੁੜਨੇ, ਇਕੱਠੇ ਹੋਣੇ ਹੋ ਗਏ ਨੇ ਸ਼ੁਰੂ, ਤੇ ਬਾਹਰ ਢੋਲ ਦੀਆਂ ਤਿਆਰੀਆਂ ਚੱਲ ਰਹੀਆਂ ਨੇ।